ਕਿ ਜੇ ਹਰ ਇੱਕ ਚੀਜ਼ ਦਾ, ਹਰ ਇੱਕ ਆਦੇਸ਼ ਦਾ ਸਹੀ ਤਰੀਕੇ ਉਪਯੋਗ ਹੋ ਜਾਵੇ ਤਾਂ ਸੁਰੱਖਿਆ ਦੀ ਆਲੇ ਦੁਆਲੇ ਬਣ ਜਾਂਦੀ ਹੈ ਚਾਰ ਦੀਵਾਰੀ। ਦੋਸਤੋ, ਆ ਨਵਾਂ ਸ਼ਹਿਰ ਪ੍ਰਸ਼ਾਸਨ ਨੇ Zebra Crossing ਦੀ ਲਾਈਨ ਬਣਾਈ ਹੈ, ਤਾਂ ਇਹ ਇਕੱਲੀ ਕਾਲੀ ਚਿੱਟੀ ਲਾਈਨ ਨਹੀਂ ਹੈ, ਇਹ ਬਹੁਤ ਵੱਡੀ ਹੈ ਜ਼ਿੰਮੇਵਾਰੀ ਦੋਸਤੋ, ਇਹ ਬਹੁਤ ਵੱਡੀ ਹੈ ਜ਼ਿੰਮੇਵਾਰੀ ਦੋਸਤੋ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂਸ਼ਹਿਰ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਤਾਂ ਸਾਥੀਓ, ਪਹਿਲਾਂ ਲਾਈਟਾਂ ਦੀ ਮੰਗ ਸੀਗੀ ਕਿ ਟ੍ਰੈਫਿਕ ਲਾਈਟਾਂ ਲਗਾਈਆਂ ਜਾਣ। ਹਾਲਾਂਕਿ ਕੁਝ ਲੋਕ ਹੁਣ ਇਹ ਵੀ ਸ਼ਿਕਾਇਤ ਕਰਦੇ ਆ ਕਿ ਥੋੜੀਆਂ ਉੱਚੀਆਂ ਨੇ, ਨੇੜੇ ਆ ਕੇ ਪਤਾ ਨਹੀਂ ਲੱਗਦਾ, ਪਰ ਉਹਦਾ ਕਾਰਨ ਕੀ ਸੀ, ਇੰਨੀਆਂ ਉੱਚੀਆਂ ਕਿਉਂ ਲਗਾਈਆਂ ਗਈਆਂ? ਕਿਉਂਕਿ ਪ੍ਰਸ਼ਾਸਨ ਦੇ ਧਿਆਨ ਵਿੱਚ ਇਹ ਗੱਲ ਸੀ ਕਿ Zebra Crossing ਬਣਾਉਣੀ ਹੈ। Zebra Crossing ਲਈ ਲਾਈਨਾਂ ਜਿਹੜੀਆਂ ਕਾਲੀ ਚਿੱਟੀ ਲਾਈਨ ਹੈ ਤੁਹਾਨੂੰ ਨਜ਼ਰ ਆ ਰਹੀ ਹੈ। ਔਰ ਦੇਖੋ, ਇੱਕ ਗੱਲ ਇਹ ਵੀ ਹੈ ਕਿ ਸ਼ਹਿਰ ਵਿੱਚ ਟ੍ਰੈਫਿਕ ਬਹੁਤ ਵੱਧ ਗਿਆ, ਗੱਡੀਆਂ ਦੀ, ਵਹੀਕਲਸ ਦੀ ਗਿਣਤੀ ਬਹੁਤ ਜ਼ਿਆਦਾ ਹੈ। ਉਸੇ ਤਰੀਕੇ ਜਿਹੜੇ ਪੈਦਲ ਚੱਲ ਕੇ ਜਾਂਦੇ ਆ ਯਾਤਰੀ, ਪੈਦਲ ਯਾਤਰੀ ਹੁੰਦੇ ਆ, ਉਹਨਾਂ ਦੀ ਸੰਖਿਆ ਵੀ ਬਹੁਤ ਹੈ। ਤਾਂ ਪੈਦਲ ਯਾਤਰੀਆਂ ਨੂੰ ਕੋਈ ਦਿੱਕਤ ਨਾ ਆਵੇ, ਪੈਦਲੀਆਂ ਜਾਂ ਪੈਦਲ ਯਾਤਰੀਆਂ ਨੂੰ ਸਹੀ ਸਮਾਂ ਮਿਲ ਸਕੇ, ਸਹੀ ਥਾਂ ਤੋਂ ਉਹ ਕ੍ਰਾਸ ਕਰ ਸਕਣ, ਉਹਦੇ ਲਈ Zebra Crossing ਬਣਾਈ ਗਈ ਹੈ। ਪੈਦਲ ਯਾਤਰੀਆਂ ਨੂੰ ਇੱਕ ਤਰੀਕੇ ਦਾ ਉਹਨਾਂ ਦੀ ਮਦਦ ਕਰਨ ਲਈ ਜਿਹੜੀ ਇਹ Zebra Crossing ਬਣਾਈ ਗਈ ਹੈ। ਪਰ ਕੁਝ ਲੋਕ ਹਾਲੇ ਨਹੀਂ ਉਹਨਾਂ ਦੇ ਧਿਆਨ ਵਿੱਚ, ਉਹਨਾਂ ਨੂੰ ਦੱਸਣਾ ਪੈਣਾ, ਕੁਝ ਲੋਕਾਂ ਦੇ ਹਾਲੇ ਧਿਆਨ ਵਿੱਚ ਨਹੀਂ ਹੈ ਕਿ ਜਿਹੜੀ ਗੱਡੀ ਹੈ, ਜਿਹੜਾ ਵਹੀਕਲ ਹੈ, ਉਹ Zebra Crossing ਤੋਂ ਪਿੱਛੇ ਰੱਖਣਾ। ਤਾਂ ਬਹੁਤੀ ਵਾਰ ਲੋਕ ਕੰਨਾਂ ਵਿੱਚ ਉਹਨਾਂ ਨੇ ਟੂਟੀਆਂ ਪਾਈਆਂ ਹੁੰਦੀਆਂ, ਉਹਨਾਂ ਨੂੰ ਪਤਾ ਨਹੀਂ ਲੱਗਦਾ, ਜਾਂ ਕੋਈ ਆਦੇਸ਼ ਵੀ ਦਿੰਦਾ ਕਿ ਜੀ। ਤਾਂ ਸਰ ਹੁਣਾਂ ਵੱਲੋਂ ਸਾਰਿਆਂ ਨੂੰ ਜਾਣੂ ਵੀ ਕਰਾਇਆ ਜਾ ਰਿਹਾ ਜਿਹੜੇ ਆਦੇਸ਼ ਨੇ ਜੀ।
ਸ਼੍ਰੀਮਾਨ ਜੀ, ਇਹ ਲਾਈਟਾਂ ਲੱਗੀਆਂ ਨੇ, ਜਿਹੜੀ Zebra Crossing ਲਾਈ ਉਹ ਤੁਹਾਡੇ ਕਰਕੇ ਲਾਈ ਹੋਈ ਹੈ।
ਚਲੋ ਆਦੇਸ਼ ਤੁਸੀਂ ਸੁਣ ਲਓ ਗਾਂਹ ਤੋਂ
ਤੇ ਗਾਂਹ ਵਾਸਤੇ, ਜੇ ਗਾਂਹ ਵਾਸਤੇ ਉਹਨੂੰ ਕ੍ਰਾਸ ਕਰਾਂਗੇ ਤਾਂ ਆਪਣਾ ਚਲਾਨ ਬਣਦਾ ਜੀ। ਠੀਕ ਹੈ ਜੀ, ਹੁਣ ਤੁਹਾਨੂੰ ਅਵੇਅਰ ਕਰਤਾ, ਅਵੇਅਰ ਕੀਤਾ ਵਾ ਤੇ ਦੁਬਾਰਾ ਇਹ ਗਲਤੀ ਨਹੀਂ ਕਰਨੀ, ਉਹਦੇ ਪਿੱਛੇ ਰੁਕਣਾ ਬਸ।
ਅਵੇਅਰ ਕੀਤਾ ਜਾਵੇ ਜੀ। ਜੀ, ਹੋ ਗਈ ਲਾਈਟ, ਹੋ ਗਈ, ਚਲੋ ਜੀ। ਤਾਂ ਪ੍ਰਸ਼ਾਸਨ ਦਾ ਕਹਿਣਾ ਇਹ ਆ ਕਿ ਸਹਿਯੋਗ ਕੀਤਾ ਜਾਵੇ ਪ੍ਰਸ਼ਾਸਨ ਨੂੰ, Zebra Crossing ਤੋਂ ਪਿੱਛੇ ਹੀ ਵਹੀਕਲ ਜਿਹੜੇ ਰੋਕੇ ਜਾਣ ਔਰ ਜਿਹੜੇ ਪੈਦਲ ਮੁਸਾਫਰ ਨੇ ਉਹਨਾਂ ਨੂੰ ਵੀ ਰਾਹਤ ਮਿਲੇ, ਉਹਨਾਂ ਨੂੰ ਵੀ ਤੁਰ ਕੇ ਆਉਣ ਦੀ ਜਗ੍ਹਾ ਮਿਲੇ। ਤਾਂ ਪੈਦਲ ਮੁਸਾਫਰਾਂ ਲਈ, ਪੈਦਲ ਜਿਹੜੇ ਯਾਤਰੀ ਆ, ਕਿਉਂਕਿ ਬਹੁਤੀ ਵਾਰ ਕੀ ਹੁੰਦਾ ਸੀ, ਜਿਹੜੇ ਪੈਦਲ ਯਾਤਰੀ ਉਹਨਾਂ ਨੂੰ ਐਂ ਕਹਿਣਾ ਪੈਂਦਾ ਸੀ ਇੱਕ ਮਿੰਟ ਦੇ ਦਿਓ, ਜਾਂ ਭੱਜ ਕੇ ਰੋਡ ਕ੍ਰਾਸ ਕਰਨਾ ਪੈਂਦਾ ਸੀਗਾ। ਹੁਣ ਉਹਨਾਂ ਨੂੰ ਰਾਹਤ ਮਿਲੇ, ਉਹਨਾਂ ਨੂੰ ਵੀ ਸਹਿਯੋਗ ਮਿਲੇ, ਉਹਦੇ ਲਈ ਪ੍ਰਸ਼ਾਸਨ ਇਹ ਗੱਲ ਆਖ ਰਿਹਾ ਕਿ ਤੁਸੀਂ ਜਿਹੜੇ ਆਪਣੇ ਵਹੀਕਲ ਆ, ਆਪਣੀ ਗੱਡੀ, ਆਪਣਾ ਮੋਟਰਸਾਈਕਲ, ਉਹ Zebra Crossing ਤੋਂ ਪਿੱਛੇ ਰੱਖਣਾ, ਨਹੀਂ ਤਾਂ ਤੁਹਾਨੂੰ ਪਤਾ ਆਨਲਾਈਨ ਚਲਾਨ ਤਾਂ ਹੋ ਜਾਂਦਾ। ਇਧਰਲੇ ਪਾਸੇ ਆ ਲੇਬ ਆਏ, ਤੁਸੀਂ ਦੇਖ ਸਕਦੇ ਹੋ ਜਿਹੜੀ ਸਲਿੱਪ ਰੋਡ ਹੈ, ਆਹ ਤੁਸੀਂ ਦਿਖਾਈ ਵੀ ਜਿਹੜਾ ਚਿੱਟੀ ਪੱਟੀ ਹੈ, ਤਾਂ ਜਿਨ੍ਹਾਂ ਨੇ ਲੈਫਟ ਸਾਈਡ ਤੇ ਆਣਾ ਉਹਨਾਂ ਲਈ ਰਾਹ ਖੁੱਲਾ। ਹੁਣ ਜਿਵੇਂ ਆਹ ਭੈਣ ਨੇ ਗਲਤੀ ਕੀਤੀ ਹੈ, ਉਹ ਚਿੱਟੀ ਪੱਟੀ ਤੋਂ ਦੂਜੇ ਪਾਸੇ ਆ ਗਈ ਹੈ ਸਲਿੱਪ ਰੋਡ ਤੋਂ, ਪਰੇ ਆ ਗਏ ਨੇ, ਕਿਉਂਕਿ ਜਿਨ੍ਹਾਂ ਨੇ ਚੰਡੀਗੜ੍ਹ ਰੋਡ ਤੋਂ ਜਿਹੜੇ ਆ ਰਹੇ ਆ, ਜਿਵੇਂ ਹੁਣ ਆਹ ਜੰਪ ਕੀਤੀ ਹੈ ਨਾ ਜੀ, ਇਹਦਾ ਨੰਬਰ P B ਦਸ J K ਇਕੱਤੀ ਸੋਲਾਂ, ਇਹ ਜੰਪ ਕਰਕੇ ਗਿਆ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮਾੜਾ ਸਮਝਾ ਤਾਂ ਲੈਣ ਦੇ। ਆਹ ਸਲਿੱਪ ਰੋਡ ਜਿਵੇਂ ਆਹ ਲਾਈਟ ਨਹੀਂ ਜਗਦੀ, ਦਿਖਾਈ ਵੀਰੇ, ਫਿਲਹਾਲ ਇਹ ਲਾਈਟ ਨਹੀਂ ਚੱਲ ਰਹੀ। ਇਹ ਇਸ਼ਾਰੇ ਜੇ ਕਿਸੇ ਨੇ ਸਿੱਧਾ ਜਾਣਾ ਜਾਂ ਕਿਸੇ ਨੇ ਸੱਜੇ ਜਾਣਾ, ਇਹ ਦੋਏ ਇਸ਼ਾਰੇ ਇਕੱਠੇ ਚੱਲਦੇ ਆ। ਪਰ ਜਦੋਂ ਤੁਸੀਂ ਚੰਡੀਗੜ੍ਹ ਰੋਡ ਵਾਲੀ ਸਾਈਡ ਤੋਂ ਆਉਂਦੇ ਆ ਜਾਂ ਬੰਗਾ ਰੋਡ ਵਾਲੀ ਸਾਈਡ ਤੋਂ ਆਉਂਦੇ ਤਾਂ ਇਸ਼ਾਰੇ ਪ੍ਰੋਪਰ ਚੱਲ ਰਹੇ ਨੇ, ਜਿਵੇਂ ਚਾਹੁੰਦੇ ਨੇ, ਢੁਕਵੇਂ ਤਰੀਕੇ, ਜਿਵੇਂ ਸੁਚਾਰੂ ਤਰੀਕੇ। ਕਿਉਂਕਿ ਆਹ ਚਿੱਟੀ ਪੱਟੀ ਜਿਹੜੀ ਦੇਖ ਵੀ ਜੇ ਦਿਖਾਈ ਜਰਾ, ਉਹ ਚਿੱਟੀ ਪੱਟੀ ਅਲੱਗ ਕਰ ਦਿੱਤਾ ਸਲਿੱਪ ਰੋਡ ਨੂੰ ਤੇ ਮੇਨ ਰੋਡ ਨੂੰ। ਜਿਨ੍ਹਾਂ ਨੇ ਖੱਬੇ ਪਾਸੇ ਜਾਣਾ ਉਹ ਜਾ ਸਕਦੇ। ਤਾਂ ਬੇਨਤੀ ਇਹ ਵੀ ਹੈ ਕਿ ਜਿਨ੍ਹਾਂ ਨੇ ਸਿੱਧੇ ਜਾਣਾ ਉਹ ਰਾਹ ਨਾ ਘੇਰਨ ਖੱਬੇ ਪਾਸੇ, ਜਿਨ੍ਹਾਂ ਨੇ ਜਾਣਾ ਇਧਰਲੇ ਪਾਸੇ ਵੀ।
ਰਾਹੋਂ ਰੋਡ ਵਾਲੀ ਸਾਈਡ ਤੋਂ ਆ ਰਹੇ, ਦਿਖਾਈਓ ਇਸ਼ਾਰੇ ਦੋਵੇਂ ਚੱਲ ਪਏ ਆ, ਦਿਖਾਈ ਜਰਾ, ਦੋਵੇਂ ਇਸ਼ਾਰੇ ਚੱਲ ਰਹੇ, ਲਾਲ ਬੱਤੀ ਵੀ ਚੱਲ ਰਹੀ ਹੈ, ਦਿਖਾਈ ਜਰਾ ਯਾਰ ਉੱਤੇ ਕਰਕੇ।
ਇਹ ਸਰ ਜਿਹੜੀ ਸਲਿੱਪ ਰੋਡ ਵਾਲੀ ਚੱਲਦੀ ਜੀ, ਇਹ ਸਲਿੱਪ ਰੋਡ ਵਾਲੀ ਚੱਲਦੀ ਸਰ, ਉਹਦੇ ਸਿੱਧੀ।
ਜੀ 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 ਓਕੇ, ਸਲਿੱਪ ਰੋਡ ਵਾਲੀ ਚੱਲ ਰਹੀ ਹੈ, ਓਕੇ ਜੀ, ਠੀਕ ਹੈ ਜੀ।
ਹਾਂਜੀ ਹਾਂ ਜੀ ਸਰ, ਜੀ ਸਰ, ਹਾਂਜੀ
ਇਹ ਵੀ ਇੱਕ ਅਵੇਅਰਨੈਸ ਹੈ, ਮਾਈ ਫਾਲਟ।
ਹਾਂਜੀ ਹਾਂਜੀ
ਤਾਂ ਸਰ ਨੇ ਸਮਝਾਇਆ ਕਿ ਸਲਿੱਪ ਰੋਡ ਵਾਲੀ, ਲੇ ਬਾਈ ਰੋਡ ਵਾਲੀ ਚੱਲ ਰਹੀ ਹੈ, ਤਾਂ ਤੁਸੀਂ ਉਹ ਜਾ ਸਕਦੇ ਹੋ, ਕਿਉਂਕਿ ਲਾਲ ਆ ਗਈ ਸੀ ਨਾ, ਉਹ ਲਾਲ ਮੇਰੇ ਖਿਆਲ ਸੱਜੇ ਵਾਲੀ ਬੰਦ।
ਹਾਂਜੀ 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 ਸਲਿੱਪ ਜਦੋਂ ਉਹ ਉਹ ਸਰ ਜਿਵੇਂ ਚੰਡੀਗੜ੍ਹ ਟ੍ਰੈਫਿਕ ਆਣੀ ਨਾ ਜੀ, ਉਹਦੇ ਬੰਦ ਹੋ ਜਾਣੀ ਸਰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਤਾਂ ਸਮਝ ਲਈਏ।
ਹਾਂਜੀ ਸਰ।
ਲੇਕਿਨ ਕੱਲ ਤੋਂ ਮੇਰਾ ਖਿਆਲ ਫਿਰ ਕਿ ਡੇ ਬਾਈ ਜਿਹੜਾ ਰੋਡ ਹੈ ਉਹਨੂੰ ਖੋਲ ਦਿੱਤਾ ਜਾਵੇਗਾ, ਕਿਉਂਕਿ ਜੇ ਸਲਿੱਪ ਰੋਡ ਖੁੱਲਿਆ ਰਹੂਗਾ ਤਾਂ ਹੀ ਟ੍ਰੈਫਿਕ ਘਟਣਾ, ਅਦਰਵਾਈਜ਼ ਗੱਡੀਆਂ ਉਹ ਪਰੇ ਤੱਕ ਲੱਗ ਜਾਣੀਆਂ। ਤਾਂ ਪ੍ਰੇਮ ਸਰ ਵੀ ਇੱਥੇ ਮੌਜੂਦ ਨੇ, ਉਹ ਵੀ ਪ੍ਰੇਮ ਨਾਲ ਹੀ ਸਮਝਾ ਰਹੇ ਆ, ਹਾਲੇ ਗੁੱਸਾ ਨਹੀਂ ਕੀਤਾ ਜਾ ਰਿਹਾ ਹੈ।
ਮਾਈਕ ਬੰਦ ਹੋ ਗਿਆ, ਮਾਈਕ ਮਾਈਕ ਬੰਦ ਹੋ ਗਿਆ ਮੇਰੇ ਨੇੜੇ ਰੱਖ ਕੇ ਬੋਲੋ ਇੱਧਰ ਤੇ ਆਹ ਬੰਦ ਹੋ ਗਿਆ। ਜੀ ਲਾਈਟਾਂ ਬੰਦ।
ਤਾਂ ਪ੍ਰੇਮ ਸਰ ਵੀ ਪ੍ਰੇਮ ਨਾਲ ਹੀ ਸਮਝਾ ਰਹੇ ਆ, ਹਾਲੇ ਇਹੀ ਬੇਨਤੀ ਕੀਤੀ ਜਾ ਰਹੀ ਹੈ ਕਿ ਸਹਿਯੋਗ ਕੀਤਾ ਜਾਵੇ।